ਦੋਸਤੋ, ਆ ਮੁੰਡੇ ਦੀ ਵੀਡੀਓ ਨੂੰ ਨਾ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਬਈ, ਹਨਾ। ਮਿਲੀਅਨਾਂ 'ਚ ਵਿਊ ਆਏ ਇਸ ਨੌਜਵਾਨ ਦੀ ਵੀਡੀਓ ਨੂੰ, ਕਿਉਂਕਿ ਇੰਨੀ ਸਾਦਗੀ ਨਾਲ ਰਹਿੰਦਾ ਤੇ ਇੰਨਾ ਸੋਹਣਾ ਬੋਲਦਾ, ਹੱਥੀਂ ਕੰਮ ਕਰਦਾ ਤੇ ਮਾਪਿਆਂ ਦਾ ਆਗਿਆਕਾਰ ਪੁੱਤ ਆ। ਇਸੇ ਕਰਕੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਇਸੇ ਨੌਜਵਾਨ ਦੇ ਕੰਮਾਂ ਕਾਰਾਂ ਦੀ ਤੇ ਸ਼ੌਂਕ ਦੀ, ਬੱਕਰੀਆਂ ਦੇ ਫਾਰਮ ਦੀ ਪੂਰੀ ਵੀਡੀਓ ਲੈ ਕੇ ਅੱਜ ਤੁਹਾਡੇ ਲਈ ਆਏ ਆ ਕਿ ਕਿਵੇਂ ਇਹ ਨੌਜਵਾਨ ਬੱਚਾ ਸਾਰੇ ਹੱਥੀਂ ਕੰਮ ਕਰਦਾ, ਆਪਣੇ ਮਾਪਿਆਂ ਨਾਲ ਹੱਥ ਵਟਾਉਂਦਾ ਤੇ ਪੜ੍ਹਾਈ ਦੇ ਵਿੱਚ ਵੀ ਪੂਰਾ ਵਧੀਆ ਹੁਸ਼ਿਆਰ ਆ। ਬੱਕਰੀਆਂ, ਮੱਝਾਂ, ਗਾਵਾਂ, ਸਾਰੇ ਪਸ਼ੂ ਇਹ ਨੌਜਵਾਨ ਆਪ ਸੰਭਾਲਦਾ, ਦਾਣਾ ਪੱਠਾ ਵੱਢਣਾ, ਨੀਰਾ, ਸਾਰਾ ਕੁਝ ਇਹ ਆਪ ਕਰਦਾ। ਤੇ ਪੂਰੀ ਗੱਲਬਾਤ ਕਰਾਂਗੇ ਇਸ ਨੌਜਵਾਨ ਦੀ ਜ਼ਿੰਦਗੀ ਬਾਰੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਆਪਣੇ ਕਮੈਂਟ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਜੋ ਫਿਰ ਨੌਜਵਾਨ ਨਾਲ ਗੱਲਬਾਤ ਕਰਦੇ ਆਂ ਤੇ ਪੁੱਛਦੇ ਆਂ ਵੀ ਇਹ ਸ਼ੌਂਕ ਕਿਵੇਂ ਪਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਨੇ ਜੀ?
ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਆਪਣੇ ਸਰੋਤਿਆਂ ਨੂੰ ਆਪਣੇ ਬਾਰੇ ਦੱਸੋ ਜੀ, ਕੀ ਨਾਮ ਆ ਆਪਣਾ ਤੇ ਕੀ ਕੰਮ ਕਰਦੇ ਹੋ?
ਮੇਰਾ ਨਾਂ ਹੈਗਾ ਜੀ ਸਿਮਰਨਦੀਪ ਸਿੰਘ ਬਰਾੜ, ਪਿੰਡ ਕੋਟੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ। ਆਪਣਾ ਤੁਸੀਂ ਇੱਕ ਆਪਣਾ YouTube ਤੇ ਚੈਨਲ ਵੀ ਹੈਗਾ, ਮੇਰੇ ਪਿੰਡ ਮੇਰੇ ਖੇਤ। ਤੁਸੀਂ ਕਈ ਵੀਰਾਂ ਨੇ ਉਹ ਚੈਨਲ ਤੇ ਵੇਖਿਆ ਹੋਊਗਾ, ਆਪਣਾ ਬੱਕਰੀਆਂ ਦਾ ਫਾਰਮ ਆ, ਬੀਟਲ ਤੇ ਬਰਬਰੀਆਂ ਦਾ। ਸੋ ਆਪਾਂ ਉਹ ਬੱਕਰੀਆਂ ਸਾਂਭੀ ਦੀਆਂ। ਪਹਿਲਾਂ ਮੈਂ ਪਲੱਸ 2 2023 ਚ ਪਾਸ ਕੀਤੀ ਸੀ। ਉਦੋਂ ਬਾਅਦ ਚ ਸਾਡੇ ਘਰ ਦੇ ਕਹਿਣ ਲੱਗ ਪਏ ਕਿ ਆਪਾਂ ਬਾਹਰ ਭੇਜਾਂਗੇ। ਮੈਂ ਆਈਲੈਟਸ ਕਰਨ ਲੱਗ ਪਿਆ। ਚਲੋ ਉਹ 'ਚੋਂ ਵਧੀਆ ਨੰਬਰ ਆ ਗਏ, 7 ਬੈਂਡ ਆ ਗਏ। ਜਦੋਂ ਉਹਨਾਂ ਤੋਂ ਬਾਅਦ ਮੈਂ ਵੈਲਡ ਦਾ ਕੰਮ ਸਿੱਖਣ ਲੱਗ ਪਿਆ ਨਾ, ਕਹਿੰਦੇ ਆ ਕਿ ਸਕਿੱਲ ਲੈ ਕੇ ਜਾ ਬਾਹਰ, ਕੰਮ ਵਧੀਆ ਆਊਗੀ, ਕਹਿੰਦੇ $80 ਪਰ ਆਵਰ ਮਿਲਦੇ ਆ। ਮਤਲਬ ਵੈਲਡ ਦਾ ਕੰਮ ਸਿੱਖਦੇ ਸਿੱਖਦੇ ਜਮਾਂ ਮੌਕੇ ਤੇ ਆ ਕੇ ਮੇਰੇ ਸਿਸਟਰ ਨੇ ਜਵਾਬ ਦੇ ਦਿੱਤਾ, ਕਹਿੰਦੇ ਕੋਈ ਫਾਇਦਾ ਨਹੀਂ। ਹੁਣ ਮੈਂ ਵਿਹਲਾ ਗਾ ਘਰੇ, ਕੋਈ ਕਿਤੇ ਐਡਮਿਸ਼ਨ ਨਹੀਂ ਮਿਲਦੀ।
ਅੱਛਾ
ਬਾਕੀ ਮੈਂ ਤਿਆਰੀ ਕਰਦਾ PAU ਚ, BSc agriculture ਚ, ਮੈਂ ਕਹਿੰਦਾ ਰੱਬ ਕਰੇ ਤਾਂ ਐਡਮਿਸ਼ਨ ਮਿਲ ਜੇ।
ਜੀ।
ਸੋ ਹੁਣ ਮੈਂ ਵਿਹਲਾ ਸੀਗਾ, ਮੈਨੂੰ ਹੋ ਗਏ ਘੱਟੋ ਘੱਟ 6-7 ਮਹੀਨੇ ਹੋ ਗਏ ਵਿਹਲੇ ਨੂੰ। ਮੈਂ ਆਪਣੇ ਬੱਕਰੀਆਂ ਸਾਂਭੀ ਦੀਆਂ ਵਧੀਆ ਰੀਝ ਨਾਲ।
ਹੂੰ।
ਸੁਬਾਹ ਤੋਂ ਲੱਗ ਜਾਈਦਾ ਆਪਾਂ 7:30 ਤੋਂ ਤੇ ਸ਼ਾਮ ਤੱਕ ਆਪਾਂ ਵਧੀਆ ਬੱਕਰੀਆਂ 'ਚ ਰਹੀਦਾ, ਨੇਚਰ 'ਚ ਰਹੀਦਾ, ਵਧੀਆ ਆਪਣਾ ਦਿਨ ਟੱਪਦਾ।
ਅੱਛਾ। ਹੂੰ। ਹੂੰ।
ਹਾਂਜੀ।
ਤੇ ਬਈ ਬੱਕਰੀਆਂ ਦੇ ਵਿੱਚ ਜਿਵੇਂ ਤੁਸੀਂ ਹੁਣ ਕੰਮ ਕਰਦੇ ਹੋ, ਇਹ ਇੱਕਦਮ ਤਾਂ ਆਪਾਂ ਇਸ ਪਾਸੇ ਆ ਨਹੀਂ ਸਕਦੇ ਹਨਾ।
ਹਾਂਜੀ।
ਕਿੰਨੀ ਉਮਰ ਦੇ ਵਿੱਚ ਤੁਸੀਂ ਬੱਕਰੀਆਂ ਦੇ ਵਿੱਚ ਆ ਗਏ ਸੀਗੇ? ਮੰਨ ਲਓ ਘਰੇ ਤਾਂ ਰੱਖੀਆਂ ਹੀ ਸੀਗੀਆਂ, ਤੇ ਹੁਣ ਜੇ ਆਪਾਂ ਗੱਲ ਕਰੀਏ ਕਿੰਨੇ ਸਾਲ ਹੋ ਗਏ ਤੁਹਾਨੂੰ ਬੱਕਰੀਆਂ ਨੂੰ ਦਾਣਾ ਪੱਠਾ ਪਾਉਂਦਿਆਂ ਨੂੰ?
ਹਾਂਜੀ। ਜਿਵੇਂ ਬਈ ਮੈਂ ਪਹਿਲਾਂ ਵੀ ਕਿਹਾ ਨਾ ਕਈ ਵੀਡੀਓ 'ਚ ਕਿ ਸਾਡੇ ਤਾਂ ਸ਼ੁਰੂ ਤੋਂ ਹੀ ਰੱਖੀਆਂ, ਮੇਰੇ ਦਾਦੇ ਪੜਦਾਦਿਆਂ ਤੋਂ ਬੱਕਰੀਆਂ ਚਾਰਦੇ ਆ। ਸੋ ਜਦੋਂ ਬੱਕਰੀਆਂ ਘਰੇ ਹੁੰਦੀਆਂ, ਜਵਾਕ ਰੁੜਦਾ ਆਉਂਦਾ, ਮੈਂ ਵੀ ਖਬਰਾਂ ਆਉਂਦਾ ਹੋਵਾਂ ਬੱਕਰੀਆਂ 'ਚ।
ਹੂੰ। ਹੂੰ।
ਸੋ ਉਦੋਂ ਸ਼ੁਰੂ ਤੋਂ ਹੀ ਰੱਖੀਆਂ, ਮੈਂ ਤਾਂ ਸ਼ੁਰੂ ਤੋਂ ਹੀ ਦੇਖਦਾ ਸਾਡੇ ਘਰੇ ਬੱਕਰੀਆਂ, ਸ਼ੁਰੂ ਤੋਂ ਹੀ ਕਦੇ ਕੰਨ ਮਰੋੜ ਤੇ ਛੋਟੇ ਹੁੰਦੇ ਨੇ, ਕਦੇ ਹਨਾ ਛੋਟੀ ਟੋਕਰੀ ਚੱਕ ਕੇ ਪੱਠੇ ਪਾ ਤੇ।
ਜੀ।
ਸੋ ਉਦੋਂ ਤੋਂ ਹੀ ਆਪਣਾ ਸੁਭਾਅ ਜਿਹਾ ਬਣਿਆ ਗਾ ਬੱਕਰੀਆਂ 'ਚ ਕੰਮ ਕਰਨ ਦਾ, ਤੁਰਨ ਫਿਰਨ ਦਾ।
ਹੂੰ।
ਸੋ ਹੌਲੀ ਹੌਲੀ ਪਾਪਾ ਡਿਊਟੀ ਤੇ ਉੱਠ ਜਾਂਦੇ ਆ, ਸਾਰਾ ਕੰਮ ਮੈਂ ਸੰਭਾਲ ਦਿੰਦਾ ਉਹਦਿਆਂ ਨੂੰ, ਕਿਉਂਕਿ ਉਹਨਾਂ ਨੂੰ ਵੀ ਔਖਾ ਹਨਾ।
ਠੀਕ ਹੈ। ਹੂੰ।
ਤੂੰ ਤੋਂ ਕੰਮ ਕਰਨੇ ਤਾਂ ਔਖੇ ਆ, ਫਿਰ ਮੇਰਾ ਕੀ ਫਾਇਦਾ।
ਹੂੰ। ਉਮਰ ਕਿੰਨੀ ਹੋ ਗਈ ਬਈ ਆਪਣੀ?
ਮੇਰੀ 19 ਸਾਲ ਹੋ ਗਈ।
19 ਸਾਲ ਹੋ ਗਈ। ਜਿਵੇਂ ਤੁਹਾਡੀ ਉਮਰ ਦੇ ਨੌਜਵਾਨ ਆ ਹਨਾ, ਤੁਹਾਨੂੰ ਵੀ ਪਤਾ ਵੀ ਕਾਲਜਾਂ ਦੇ ਵਿੱਚ ਕਿਵੇਂ ਪੜ੍ਹਾਈਆਂ ਹੁੰਦੀਆਂ, ਬਾਹਰ ਵੀ ਘੁੰਮਣਾ ਫਿਰਨਾ ਚਾਹੁੰਦੇ ਆ, ਫਿਲਮਾਂ ਵੀ ਦੇਖਦੇ ਆ, ਚੰਗੇ ਕਹਿੰਦੇ ਵੀ ਆਈਫੋਨ ਹੋਣ, ਉੱਦਾਂ ਦੇ ਸ਼ੌਂਕ ਨਹੀਂ ਫਿਰ ਤੁਸੀਂ ਰੱਖੇ?
ਹਾਂਜੀ ਹਾਂ। ਨਹੀਂ, ਆਈਫੋਨ ਵਾਲੇ ਕੋਈ ਸ਼ੌਂਕ ਨਹੀਂ। ਫੋਨ ਤਾਂ ਵੈਸੇ ਹੈਗਾ ਠੀਕ ਹੈ, ਮੇਰੀ ਸਿਸਟਰ ਨੇ ਬਾਹਰੋਂ ਭੇਜਤਾ ਸੀਗਾ ਮਹਿੰਗਾ।
ਹੂੰ।
ਬਾਕੀ ਦੂਜਾ ਫਿਲਮਾਂ ਫੁਲਮਾਂ ਵਾਲਾ ਹੈ ਨਹੀਂ, ਕਿਉਂਕਿ ਮੈਂ ਤਾਂ ਨਾ ਪਲੱਸ 2 'ਚ ਵੀ ਡੋਰੀਮੋਨ ਦੇਖਦਾ ਹੁੰਦਾ ਸੀਗਾ ਤੇ ਹੁਣ ਐਨੀਮੇ ਵੇਖ ਲਈਦਾ, ਜੈਪਨੀਜ਼ ਐਨੀਮੇਸ਼ਨਸ, ਡੀਮਨ ਸਲੇਅਰ ਵਗੈਰਾ।
ਅੱਛਾ। ਹੂੰ।
ਸੋ ਬਾਕੀ ਨਹੀਂ ਆਪਾਂ ਨੂੰ ਐਡਾ ਕੋਈ ਚਸਕਾ ਹੈ ਨਹੀਂਗਾ। ਬਾਕੀ ਕੋਈ ਆਪਾਂ ਬਾਹਰ ਘੁੰਮਣਾ, ਫਿਲਮਾਂ ਦੇਖਣੀਆਂ ਨਾ, ਫੋਨ ਚੱਕ ਕੇ ਘਰੇ ਪਏ ਰਹੋ, ਐਡਾ ਕੋਈ ਚੱਕਰ ਨਹੀਂ।
ਹੂੰ।
ਆਪਣੇ ਵਾਈਫਾਈ ਲੱਗਿਆ ਨਾ, ਨੈੱਟ ਦੀ ਪ੍ਰੋਬਲਮ ਆ ਹਨਾ, ਨੈੱਟ ਮੁੱਕ ਜੂਗਾ, ਰੇਂਜ ਨਹੀਂ ਆਉਣੀ। ਪਰ ਆਪਣਾ ਨਹੀਂ ਉਹ ਚੱਕਰ ਕੀ ਹੈ ਨਾ, ਮਾਂ ਪਿਓ ਖਪਦੇ ਫਿਰਨ, ਆਪ ਮੋਬਾਈਲ ਚੱਕ ਕੇ ਅੰਦਰ ਬੈਠੇ ਰਹੋ।
ਹੂੰ। ਹੂੰ।
ਨਹੀਂ ਆਪਾਂ ਨਹੀਂ ਬਈ ਸਾਹਿਬ, ਕਿਉਂਕਿ ਪਾਪਾ ਨੂੰ ਸ਼ੌਂਕ ਆ, ਆਪਾਂ ਸਾਥ ਦਿੱਤਾ ਬਈ, ਡਿੱਗਣ ਨਹੀਂ ਦੇਣਾ ਕੰਮ, ਚੱਕਣਾ ਬਰੋਬਰ।
ਹੂੰ। ਹੂੰ। ਕਦੇ ਇਹ ਨਹੀਂ ਸੋਚਿਆ ਵੀ ਯਾਰ ਪਸ਼ੂ ਘਰੇ ਰੱਖੇ ਸੀਗੇ ਆਪਾਂ, ਵੱਡੇ ਹੋ ਗਏ, ਕੋਈ ਬਿਜ਼ਨਸ ਕਰਾਂਗੇ, ਪਸ਼ੂਆਂ ਤੋਂ ਖਹਿੜਾ ਛਡਾਵਾਂਗੇ?
ਹਾਂ ਨਹੀਂ, ਆਪਣਾ ਵਧੀਆ ਕੰਮ ਤੁਰਿਆ ਇਹ, ਆਪਣਾ ਇਹ ਬੱਕਰੀਆਂ ਦਾ ਬਿਜ਼ਨਸ ਵਧੀਆ ਤੁਰਿਆ।
ਅੱਛਾ। ਠੀਕ ਹੈ ਜੀ।
ਬਾਕੀ ਜੇ ਆਪਾਂ ਹੋਰ ਸ਼ੁਰੂ ਕਰਾਂਗੇ, ਆਪਾਂ ਨੂੰ ਜ਼ੀਰੋ ਤੋਂ ਪਤਾ ਹੀ ਨਾ, ਜ਼ੀਰੋ ਤੋਂ ਸ਼ੁਰੂ ਕਰਨਾ ਪਊਗਾ।
ਹੂੰ।
ਤੇ ਇੱਕ ਫਿਰ ਤਾਂ ਮੇਰੀ ਗਲਤੀ ਹੈ, ਚੱਲੇ ਚਲਾਏ ਬਿਜ਼ਨਸ ਨੂੰ ਮੈਂ ਥੱਲੇ ਸਿੱਟ ਦਿਆਂ।
ਹੂੰ।
ਸੋ ਇਹ ਨਹੀਂ ਹੈ ਨਾ, ਆਪਣੀ ਸਟ੍ਰੈਟਜੀ ਹੈ ਨਹੀਂ ਗੀ।
ਆਪਣੇ ਜਾਨਵਰ ਦਿਖਾਓਗੇ ਕਿੱਥੋਂ ਸ਼ੁਰੂ ਕਰੀਏ ਆਪਾਂ ਹਨਾ, ਕਿੰਨੇ ਤੁਹਾਡੇ ਕੋਲੇ ਜਾਨਵਰ ਆ, ਬੱਕਰੀਆਂ ਕਿਹੜੀ ਕਿਹੜੀ ਨਸਲ ਦੀਆਂ ਰੱਖਦੇ ਹੋ, ਸਾਰੇ ਦਿਖਾਇਓ ਆਪਾਂ ਨੂੰ।
ਆਪਾਂ ਸ਼ੁਰੂ ਤੋਂ ਸ਼ੁਰੂ ਕਰ ਲੈਂਦੇ ਹਾਂ। ਆਪਾਂ ਜਿੱਥੋਂ ਆਪਾਂ ਕਹਿ ਦਈਏ ਬਰਬਰੀ ਸ਼ੁਰੂ ਕੀਤੀਆਂ ਹਨਾ, ਬਰਬਰੀ ਆਪਾਂ ਸ਼ੁਰੂ ਕੀਤੀਆਂ ਸੀ।
ਹਾਂਜੀ ਹਾਂ। ਜੀ।
ਆਹ ਬੱਕਰੀ ਆਪਣੀ ਪਹਿਲੋਂ ਪਹਿਲ ਵਾਲੀ, ਇਹ ਤੋਂ ਆਪਣਾ ਸਾਰਾ ਮਾਲ ਵਧਿਆ ਗਾ ਮੇਰੀ ਸੁਰਤ 'ਚ।
ਅੱਛਾ, ਇਸ ਲਾਲ ਰੰਗ ਦੀ ਬੱਕਰੀ ਹੈ।
ਹਾਂ, ਮੇਰੀ ਸੁਰਤ 'ਚ ਜਿਹੜਾ ਆਪਾਂ ਬਣਿਆ ਗਾ।
ਹਾਂਜੀ।
ਆਹ ਲਾਲ ਰੰਗ ਦੀ ਬੱਕਰੀ ਦੀ ਆਹ ਇਹਦੀ ਪੱਠ ਆ ਗਈ, ਆਹ ਪੱਠ ਆ ਗਈ, ਉਧਰ ਫਿਰਦੀਆਂ ਪੱਠਾਂ।
ਹਾਂਜੀ। ਹੂੰ।
ਜਾਂ ਆਪਾਂ ਕਈ ਵਾਰ ਬੱਕਰੇ ਦੇ ਦਿੰਦੀਆਂ ਸੂਏ 'ਚ ਹਨਾ, ਉਹ ਵੇਚ ਦਈਦੇ ਆ।
ਹਾਂ। ਅੱਛਾ।
ਗਾਂ ਇਹਨੇ ਦੋ ਪੱਠਾਂ ਦਿੱਤੀਆਂ, ਜਿਹੜੀ ਆਪਾਂ ਵਿਖਾਵਾਂਗੇ ਰਾਤ ਸੂਈ ਆ, ਉਹਨੇ ਦੋ ਬੱਕਰੇ ਦੇ ਤੇ ਉਹਦੀ ਆ ਗਈ ਇੱਕ ਪੱਠ, ਇਹਨੇ ਇਹਦੀ ਰੂਬੀ ਆ।
ਹੂੰ। ਹੂੰ।
ਤੇ ਆਪਾਂ ਕਈ ਵੇਖੀਆਂ ਹੀ ਵੀਡੀਓ 'ਚ, ਆਹ ਵੇਖ ਲਓ।
ਅੱਛਾ, ਇੱਧਰ ਆ ਗਏ ਆਪਾਂ, ਇੱਧਰ ਵੀ ਦਿਖਾ ਦਿੰਦੇ ਹਾਂ ਹਨਾ।
ਹਾਂ ਜਿੰਨਾ,
ਅੱਛਾ, ਤੁਸੀਂ ਨਾਮ ਵੀ ਰੱਖਦੇ ਹੋ ਜਾਨਵਰਾਂ ਦੇ ਫਿਰ?
ਹਾਂਜੀ ਹਾਂ, ਇਹ ਜਿੰਨਾ ਮਾਲ ਤੁਸੀਂ ਦੇਖ ਰਹੇ ਹੋ ਸਾਰਾ ਉਹ ਬੱਕਰੀ ਦਾ ਬਣਿਆ ਹੋਇਆ।
ਲਓ ਵੀ ਆਹ।
ਆਹ ਉਹ ਆ ਗਈ ਆਪਣੀ ਰੂਬੀ। ਰੂਬੀ, ਇਹ ਰੂਬੀ ਪਾਪਾ ਪਿੱਛੇ ਵਾਲਾ ਜਾਂਦੇ, ਜਦੋਂ ਕਹਿੰਦੇ ਨੇ ਮਾੜਾ ਜਿਹਾ ਰੂਬੀ, ਉਹਦੇ ਭੱਜੀ ਜਾਂਦੀ ਆ, ਮੇਰੇ ਪਿੱਛੇ ਨਹੀਂ, ਘੱਟ ਘੱਟ ਆਉਂਦੀ ਆ।
ਹਾਂਜੀ। ਅੱਛਾ। ਠੀਕ ਹੈ। ਇਹ ਬਾਈ ਸਾਰੀਆਂ ਘਰ ਦੀਆਂ ਪੱਠਾਂ ਹੀ ਨੇ ਆਪਣੀਆਂ?
ਬਈ ਹਾਂ, ਸਾਰੀਆਂ ਘਰ ਦੀਆਂ। ਨਹੀਂ, ਆਹ ਇੱਕ ਜਿਹੜੀ ਆ ਜੂਲੀ ਵਾਈਟ ਆਈ, ਇਹ ਲਿਆਂਦੀ ਆ, ਨਿੱਕੀ ਜਿਹੀ ਪੱਠ ਸੀਗੀ।
ਠੀਕ ਹੈ। ਹਾਂਜੀ। ਇਹ ਚਿੱਟੀ ਅੱਖ ਵਾਲੀ ਜਿਹੜੀ ਇਹ ਬਾਹਰੋਂ ਲਈ ਆ, ਬਾਕੀ ਘਰ ਦੀਆਂ ਹੀ ਆ।
ਹਾਂ, ਬਾਕੀ ਸਾਰੀਆਂ ਘਰ ਦੀਆਂ, ਸਾਰੀਆਂ।
ਇਹ ਗੱਭਣਾਂ ਸਾਰੀਆਂ ਹੁਣ?
ਹਾਂ, ਸਾਰੀਆਂ ਗੱਭਣਾਂ ਦਿਨਾਂ ਤੇ ਸੂਣ ਵਾਲੀਆਂ। ਉਹਦਾ ਇੱਕ ਰਾਤ ਸੂ ਪਈ ਸੀ, ਉਹ ਦੋ ਬੱਕਰੇ ਦਿੱਤੇ ਆ ਉਹਨੇ, ਟੌਪ ਕੁਆਲਿਟੀ ਦੇ, ਬਹੁਤ ਸੋਹਣੇ ਆਗੇ।
ਠੀਕ ਹੈ। ਅੱਛਾ। ਜਿਵੇਂ ਤੁਸੀਂ ਦੇਖਿਆ ਆਪਾਂ ਆਪਦੇ ਘਰ 'ਚ ਹੀ ਰੱਖੀ ਬੈਠੇ ਹੋ ਫਰਸ਼ ਤੇ ਬੱਕਰੀਆਂ ਹਨਾ, ਕਦੇ ਇਹ ਨਹੀਂ ਸੋਚਿਆ ਕਿ ਵੀ ਰਿਸ਼ਤੇਦਾਰ ਕੀ ਕਹਿਣਗੇ ਜਾਂ ਆਪਾਂ ਪਾਸੇ ਬੱਕਰੀਆਂ ਰੱਖੀਏ?
ਹਾਂਜੀ। ਰਿਸ਼ਤੇਦਾਰ ਕੀ ਕਹਿਣਗੇ, ਸਾਡੇ ਤੋਂ ਰਿਸ਼ਤੇਦਾਰਾਂ ਨੇ ਵੀ ਰੱਖ ਲਈਆਂ ਵੇਖ ਕੇ।
ਅੱਛਾ।
ਮੇਰੀ ਮਾਸੀ ਕੇ ਰੱਖੀਆਂ, ਭੂਆ ਕੇ ਵੀ ਹੈਗੀਆਂ, ਮੇਰੇ ਮਾਮੇ ਕੇ ਵੀ ਹੈਗੀਆਂ, ਸਾਰਿਆਂ ਦੇ ਬੱਕਰੀਆਂ ਰੱਖੀਆਂ, ਕੋਈ ਨਹੀਂ ਆਉਂਦੇ।
ਠੀਕ ਹੈ। ਸਾਰਿਆਂ ਨੂੰ ਰੀਸ ਹੋ ਗਈ।
ਤੁਸੀਂ ਖਬਰਾਂ ਸਾਡੇ YouTube channel ਤੇ ਹੈਗੀ ਵੀਡੀਓ, ਮਾਮੇ ਦਾ ਮੁੰਡਾ ਆਇਆ, ਆ ਕੇ ਉਹਨੇ ਕੀ ਖਾਣਾ ਪੀਣਾ ਨਹੀਂ, ਛੋਟਾ ਹੈਗਾ, ਉਹਨੇ ਬੱਕਰੀਆਂ ਦੇ ਬੱਚੇ ਫੜ ਲੈਣੇ ਆ ਕੰਨ, ਖੇਡੀ ਜਾਊਗਾ।
ਹਾਂਜੀ। ਹੂੰ। ਅੱਛਾ।
ਤੇ ਸੋ ਕੋਈ ਰਿਸ਼ਤੇਦਾਰ ਨੇ ਤਾਂ ਆਪਾਂ ਨੂੰ ਕਿਸੇ ਨੇ ਨਾ ਮਾੜਾ ਬੋਲਿਆ, ਸਲਾਹਤਾ ਹੀ ਕੀਤੀ ਹੈ ਸਗੋਂ।
ਹੂੰ। ਠੀਕ ਹੈ।
ਇੰਸਪਾਇਰ ਹੋਏ ਨਾ ਸਾਡੇ ਮਾਸੀ ਗਏ ਨੇ ਤਾਂ ਉਹਨਾਂ ਕੋਲੇ ਬਹੁਤ ਚੰਗੀਆਂ ਬੱਕਰੀਆਂ, ਆਪਣੇ ਤੋਂ ਬੱਕਰਾ ਲੈ ਕੇ ਗਏ ਸੀ, ਉਹ ਉੱਥੇ ਪਿੰਜਰੇ 'ਚ ਆ ਬੀਟਲ ਲੈ ਕੇ ਗਏ ਸੀ, ਬਹੁਤ ਤਕੜਾ ਬੱਕਰਾ ਬਣਿਆ, ਬਹੁਤ ਏਡੀ ਘੈਂਟ ਗਰੋਥ ਹੋਈ ਨਾ ਉਹਦੀ।
ਹਾਂ। ਹੂੰ।
ਸੋ ਆਪਾਂ ਨੂੰ ਨਹੀਂ ਕਿਸੇ ਨੇ ਨਹੀਂ ਆਖਿਆ ਕਿ ਆਹ ਦੋਵੇਂ
ਦੋਨੇ ਨਸਲਾਂ ਹੀ ਰੱਖਦੇ ਹੋ ਤੁਸੀਂ, ਬੀਟਲ ਵੀ ਤੇ ਬਰਬਰੀ ਵੀ? ਤੁਹਾਡੀ ਆਪਦੀ ਜੇ ਪਰਸਨਲੀ ਗੱਲ ਕਰੀਏ, ਕਿਹੜੀ ਨਸਲ ਜ਼ਿਆਦਾ ਵਧੀਆ ਲੱਗਦੀ ਹੈ, ਪਸੰਦ ਕਿਹੜੀ ਨਸਲ ਤੁਹਾਨੂੰ?
ਨਸਲਾਂ ਤਾਂ ਬਈ ਦੋਵੇਂ ਹੀ ਪਸੰਦ ਆ ਹਨਾ, ਪਰ ਮੈਂ ਪਰਸਨਲੀ ਕਿਸੇ ਵੀਰ ਨੇ ਨਵੀਆਂ ਰੱਖੀਆਂ ਉਹਨੂੰ ਸੁਜੈਸਟ ਕਰਦਾ ਨਾ ਆਹ ਬਰਬਰੀ, ਕਿਉਂਕਿ ਉਹ ਭਾਲਦੀਆਂ ਥੋੜ੍ਹੀ ਜਿਹੀ ਸਬਰ ਮਿਹਨਤ ਹਨਾ, ਕਿਉਂਕਿ ਉਹ ਇੰਨੀ ਛੇਤੀ ਨਹੀਂ ਕਹਿ ਸਕਦੇ ਕਮਾਈ ਦਿੰਦੀਆਂ ਜੇ ਆਪਾਂ ਕਮਾਈ ਦੀ ਗੱਲ ਕਰੀਏ, ਪਰ ਆਹ ਖਰੀਦ ਲਓ, ਸੌਖੀ ਖਰੀਦੀ ਜਾਊਗੀ, ਪਾਲ ਛੇਤੀ ਜਾਂਦੀਆਂ।
ਹੂੰ। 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 ਅੱਛਾ। ਇਹ ਵਧੀਆ ਪਲ ਜਾਂਦੀ ਹੈ ਹਨਾ। ਇਹਨਾਂ ਨੂੰ ਖੁਰਾਕ ਦੇ ਵਿੱਚ ਕੀ ਪਾਉਣੇ ਹੋ ਖਾਣ ਦੇ ਲਈ ਹੁਣ ਤੁਸੀਂ?
ਇਹ 'ਚ ਮੱਕੀ ਬਈ ਟੋਟ ਹੁੰਦੀ ਹੈ ਮੱਕੀ ਦੀ, ਕਣਕ ਦਾ ਦਾਣਾ ਐਂਡ ਬਸ ਇਹੀ ਪਾਈ ਦੇ ਆਉਣ ਦਾ ਕੇਰਾਂ ਤਾਂ।
ਹੂੰ। ਠੀਕ ਹੈ।
ਬਾਕੀ ਜੇ ਸੂਣ ਜਦੋਂ ਬੱਕਰੀਆਂ ਸੂਪੀਆਂ, ਇਹਨਾਂ ਦਾ ਸਪੈਸ਼ਲ ਟਰੀਟਮੈਂਟ ਆ, ਚੋਕਰ, ਛੋਲਿਆਂ ਦਾ ਛਿਲਕਾ, ਮੱਕੀ ਆ ਗਈ ਤੇ ਜਾਂ ਹੋਰ ਕੋਈ ਆਰਾ ਵਗੈਰਾ ਪਾ ਦਈਦਾ।
ਹੂੰ। ਹੂੰ। ਠੀਕ ਹੈ। ਤੇ ਆਪਣੀਆਂ ਬੀਟਲ ਉਧਰਲੇ ਪਾਸੇ ਆ ਗਈਆਂ, ਉਹ ਵੀ ਦਿਖਾਈਏ ਬੀਟਲ ਵੀ ਹੈ ਨਾ।
ਹਾਂਜੀ ਹਾਂ ਚਲੋ
ਆ ਜਾਓ ਬਈ। ਹਾਂਜੀ ਬਾਈ, ਇਹ ਆਪਣੀਆਂ ਬੀਟਲ ਆ ਗਈਆਂ ਜੀ।
ਜੀ।
ਬੀਟਲ ਦੇ ਵਿੱਚ ਆਪਣੇ ਕੋਲੇ ਹੈਗੀਆਂ 10-12 ਬੱਕਰੀਆਂ ਹਨਾ।
ਹਾਂ 10-12 ਹੈਗਾ
ਇਹ ਵੀ ਸਾਰੀਆਂ ਘਰ ਦੀਆਂ ਹੀ ਤਿਆਰ ਕੀਤੀਆਂ ਨੇ?
ਇਹ ਬਈ। ਹਾਂ ਸਾਰੀਆਂ ਘਰ ਦੀਆਂ ਇਹ ਸ਼ੁਰੂ ਤੋਂ ਬੱਕਰੀਆਂ ਪੁਰਾਣੀਆਂ ਦੀਆਂ ਪੱਠਾਂ ਇਹ ਸਾਰੀਆਂ ਬੱਕਰੀਆਂ ਆਪਾਂ ਵੇਚਦੀਆਂ A to Z ਆਪਣੀਆਂ ਸਾਰੀਆਂ।
ਅੱਛਾ। ਹੂੰ। ਠੀਕ ਹੈ।
ਹਾਂ ਸਾਰੀਆਂ ਘਰ ਦੀਆਂ ਸਾਰੇ ਬੱਕਰੇ।
ਆਪਣਾ ਰੂਟੀਨ ਕੀ ਹੁੰਦਾ ਬਈ ਡੇਲੀ, ਜਿਵੇਂ ਬੱਕਰੀਆਂ ਨੂੰ ਪਾਉਣਾ ਸੁੱਕਾ ਨੀਰਾ ਪਾਉਣਾ, ਖੁਰਾਕ ਪਾਣੀ, ਉਹ ਤੁਹਾਡਾ ਡੇਲੀ ਦਾ ਰੂਟੀਨ ਦੱਸਿਓ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਸੁਬਾਹ ਤੋਂ ਲੈ ਕੇ ਬਈ ਜਿਹੜੀਆਂ ਸੂਈਆਂ ਬੱਕਰੀਆਂ ਉਹਨਾਂ ਨੂੰ ਆਪਾਂ ਬਾਹਰ ਬੰਨੀ ਦਾ, ਉਹਨਾਂ ਦੀ ਅੱਡ ਹੁੰਦੀ ਹੈਗੀ, ਜਿਵੇਂ ਉਹਨਾਂ ਨੂੰ ਖੁਰਾਕ ਚ ਪਾਈ ਦੇ ਤਿਲ ਹਾਲੋਂ ਤੇ ਹੋਰ ਮੇਥੇ ਹੋ ਗਏ, ਉਹਨਾਂ ਦੇ ਦੁੱਧ ਚੰਗਾ ਰਵੇ।
ਹੂੰ। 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 ਹੂੰ।
ਜਿਹੜੀਆਂ ਆਪਣੀਆਂ ਇੱਥੇ ਆ ਗਈਆਂ ਉਹਨਾਂ ਆਪਣੇ ਇਹਨਾਂ ਦੀ ਖੁਰਨੀ ਆ ਪਈ ਪਲਾਸਟਿਕ ਦੀ, ਇਹਦੇ ਵਿੱਚ ਆਪਾਂ ਪਾਈ ਦੀ ਆ ਮੱਕੀ, ਮੱਕੀ ਪਾ ਦਈਦੀ ਆ ਬਈ ਆਪਾਂ ਇੱਕ ਦਿਨ ਦੀ 2.5-3 ਕਿੱਲੋ ਮੱਕੀ ਪਾ ਦਈਦੀ ਆ, ਜਿਹੜੀਆਂ ਇੱਥੇ ਰਹਿ ਜਾਂਦੀਆਂ ਬਸ ਉਹਨਾਂ ਨੂੰ ਤਾਂ ਮੱਕੀ ਹੋਈ ਚੱਲਦੀ ਆ, ਵਧੀਆ ਸਿਹਤ ਰਹਿੰਦੀ ਆ।
ਠੀਕ ਹੈ। ਹਾਂਜੀ। ਅੱਛਾ। ਅੱਛਾ। ਅੱਛਾ।
ਤੇ ਉਦੋਂ ਬਾਅਦ ਚ ਅੱਧ ਘੰਟੇ ਕੇ ਬਾਅਦ ਮੱਕੀ ਆਹ ਮੂੰਗਫਲੀ ਦਾ ਨੀਰਾ ਪਾ ਦਈਦਾ, ਹਾਂ ਖੁਰਨੀਆਂ ਭਰ ਦਈਦੀਆਂ।
ਠੀਕ ਹੈ। ਸੁੱਕਾ ਨੀਰਾ। ਠੀਕ ਹੈ।
ਆਪਾਂ ਨੂੰ ਐਤਕੀ ਨਾ ਨੀਰਾ ਬਹੁਤ ਵਧੀਆ ਮਿਲਿਆ, ਪਿਛਲੀ ਵਾਰ ਤਾਂ ਥੋੜ੍ਹੀ ਜਿਹੀ ਬੇਈਮਾਨੀ ਠੱਗੀ ਜਾ ਕੇ ਸੀ ਨਾ, ਰੇਤਾ ਵਾਲਾ ਸੀਗਾ, ਐਤਕੀ ਨੀਰਾ ਵਧੀਆ।
ਹੂੰ। ਅੱਛਾ।
ਉਹਦੇ ਤੇ ਵੇਖ ਲਓ ਜਿਹੜੀਆਂ ਹੈਗੀਆਂ ਬਾਕੀ ਬਿਨਾਂ ਦੁੱਧ ਤੋਂ ਬਹੁਤ ਚਮਕ ਫੜੀ ਆ ਪੱਠਾਂ ਨੇ ਹੋਊਗੀਆਂ।
ਹੂੰ। ਤੇ ਨੀਰੇ ਤੋਂ ਬਾਅਦ ਫਿਰ ਉਦੋਂ ਬਾਅਦ ਕੀ ਕਰਦੇ ਹੋ? ਪਾਣੀ ਪੂਣੀ ਕਿੰਨੇ ਵਾਰੀ ਪਿਆਉਣਾ ਦਿਨ 'ਚ?
ਪਾਣੀ ਦੋ ਵਾਰੀ ਸਿਆਲਾਂ 'ਚ ਤਾਂ ਦੋ ਵਾਰੀ ਠੀਕ ਆ।
ਦੋ ਵਾਰ।
ਹਾਂ ਮੋਟਰ ਦਾ ਗਰਮ ਪਾਣੀ ਸੁਬਾਹ ਸ਼ਾਮ ਨੂੰ ਰੱਖਦੇ ਆ, ਸ਼ਾਮ ਨੂੰ ਥੋੜ੍ਹਾ ਜਿਹਾ ਘੱਟ ਪੀਂਦੀਆਂ।
ਹੂੰ। ਅੱਛਾ। ਹੂੰ।
ਸੋ ਮੈਂ ਇੱਕ ਇਹ ਸੁਜੈਸਟ ਕਰੂੰਗਾ ਕਿ ਸੁਬਾਹ ਜਦੋਂ ਆਪਾਂ ਬਾਹਰ ਖੋਲ੍ਹਾਂਗੇ ਉਦੋਂ ਪਾਣੀ ਚੱਕ ਦਿਓ ਨਾਲ ਦੀ ਨਾਲ, ਕਿਉਂਕਿ ਇਹ ਤਾਂ ਪਤਾ ਹੀ ਹੈ ਨਾ ਪਸ਼ੂਆਂ ਨੇ ਤਾਂ ਮੂੰਹ ਪਾ ਹੀ ਲੈਣਾ, ਪੀ ਲਾ ਪੈਂਦੀਆਂ।
ਹਾਂਜੀ। ਠੀਕ ਹੈ। ਹਾਂ।
ਸਿਆਲਾਂ 'ਚ ਥੋੜ੍ਹਾ ਜਿਹਾ ਸਿਰ ਜਾਮ ਹੋ ਜਾਂਦਾ, ਨਿੱਘਾ ਪਾਣੀ ਧਰੋ ਦੋ ਟਾਈਮ।
ਠੀਕ ਹੈ।
ਅਤੇ
ਤੇ ਸ਼ਾਮ ਨੂੰ ਬਈ ਜਿਵੇਂ ਹੁਣ ਸਰਦੀਆਂ ਦੇ ਦਿਨ ਚੱਲ ਰਹੇ ਆ, ਸ਼ਾਮ ਨੂੰ ਕੀ ਪਾਉਣਾ ਤੁਸੀਂ ਖਾਣ ਲਈ ਬੱਕਰੀਆਂ ਨੂੰ?
ਸ਼ਾਮ ਨੂੰ ਤਾਂ ਨੀਰਾ ਹੀ ਪਈਦਾ, ਸੁੱਕਾ ਨੀਰਾ।
ਸੁੱਕਾ ਨੀਰਾ। ਠੀਕ ਹੈ।
ਹਾਂ
ਤੇ ਆਪਣੇ ਕੋਲੇ ਬਰੀਡਰ ਵੀ ਦਿਖਾਇਓ ਹਨਾ, ਬੀਟਲ 'ਚ ਬਰੀਡਰ ਵੀ ਰੱਖਿਆ ਤੁਸੀਂ ਹਨਾ?
ਬਰੀਡਰ ਵੀ ਹੈਗੇ। ਹਾਂਜੀ
ਲਓ ਬਈ, ਆਹ ਬਰੀਡਰ ਆ, ਤੁਹਾਨੂੰ ਉਧਰ ਹੀ ਦਿਖਾਉਣੇ ਆ ਹਨਾ।
ਆਪਾਂ ਉੱਤੋਂ ਦੀ ਦੇਖ ਲੈਂਦੇ ਆ।
ਬਾਕੀ ਬਈ ਪੱਠਾਂ ਸਾਰੀਆਂ ਦੇਖ ਲਓ, ਵਧੀਆ ਸੇਵਾ ਬਹੁਤ ਆ ਬਾਈ ਹੋਰਾਂ ਦੀ। ਜਿਵੇਂ ਬਾਈ ਗੁਰਜੀਤ ਦੀਆਂ ਤੁਸੀਂ ਪਹਿਲਾਂ ਵੀਡੀਓ ਦੇਖੀਆਂ ਹੋਣਗੀਆਂ, ਤੇ ਹੁਣ ਜਿਵੇਂ ਬਾਈ ਹੋਰੀ ਡਿਊਟੀ ਤੋਂ ਸ਼ਾਮ ਨੂੰ ਆਉਂਦੇ ਆ ਤੇ ਸਾਰਾ ਕੰਮ ਸਿਮਰਨ ਹੀ ਕਰਦਾ ਹੈਗਾ ਸਵੇਰ ਤੋਂ ਸ਼ਾਮ ਤੱਕ।
ਇੱਕ ਮੈਂ ਤੁਹਾਨੂੰ ਦੱਸਿਆ ਸੀ ਨਾ, ਮਾਸੀ ਕੇ ਲੈ ਕੇ ਗਏ ਆ ਬੱਕਰਾ ਬੀਟਲ, ਸਾਡੇ ਤੋਂ ਛੋਟਾ ਬੱਚਾ ਲੈ ਕੇ ਗਏ ਸੀ, ਉਹ ਇਹਦਾ ਸੀਗਾ ਆਹ ਪੱਠ ਦਾ। ਤੇ ਇਹਦਾ ਰਿਜ਼ਲਟ ਬਹੁਤ ਵਧੀਆ, ਬਹੁਤ ਤਕੜਾ ਬੱਕਰਾ ਬਣਿਆ ਸੀਗਾ।
ਠੀਕ ਹੈ ਜੀ।
ਆਪਣੀਆਂ ਜਿੰਨੀਆਂ ਹੈਗੀਆਂ ਹਨਾ ਬੱਕਰੀਆਂ ਫਿਰਦੀਆਂ, ਇਹਨਾਂ ਦੇ ਬੱਚੇ ਬਹੁਤ ਘੈਂਟ ਬਣਦੇ, ਤਕੜੇ ਹੁੰਦੇ ਆ ਪੂਰੇ।
ਹੂੰ।
ਐਵੇਂ ਨਹੀਂ ਕਹਿ ਸਕਦੇ ਨਾ ਕਿ ਛੋਟੇ ਰਹਿ ਗਏ, ਹੱਡ ਪੈਰਾਂ ਦੇ ਖੁੱਲੇ ਨਹੀਂ ਹੋਣੇ, ਕੁੰਗੜ ਜੇ ਗਏ ਹਨਾ ਵੱਡੇ ਹੋ ਗਏ, ਆਹ ਕੋਈ ਚੱਕਰ ਨਹੀਂ ਗਾ, ਆਪਣੇ ਸਾਰੇ ਵਧੀਆ ਬਣਦੇ ਆ।
ਠੀਕ ਹੈ। ਹੂੰ। ਆਪਾਂ ਬਰੀਡਰ ਵੀ ਦਿਖਾਈ ਹੈ ਨਾ ਤੁਹਾਡੇ ਅੱਜ। ਹਾਂਜੀ ਬਾਈ, ਇਹ ਆ ਗਏ ਆਪਣੇ ਬਰੀਡਰ ਆ ਗਏ ਜੀ।
ਹਾਂਜੀ, ਇਹ ਬਰੀਡਰ। ਹਾਂਜੀ,
ਇਹ ਦੱਸਿਓ ਕੀ ਡਿਟੇਲ ਹੈ ਇਹਨਾਂ ਦੀ, ਕਿੰਨੀ ਉਮਰ ਹੋ ਗਈ ਦੋਨਾਂ ਦੀ?
ਇਹਨਾਂ ਨੇ ਚਾਰ ਦੰਦ ਚੱਕੇ ਆ ਹੁਣ।
ਅੱਛਾ, ਦੋਨੇ ਚਾਰ ਦੰਦ ਹੀ ਆ।
ਦੋਨੇ ਚਾਰ ਦੰਦ, ਸਕੇ ਭਰਾ ਗਏ ਜੋ।
ਅੱਛਾ ਬਾਈ, ਤੇ ਇਹਨਾਂ ਨੂੰ ਫਿਰ ਤੁਸੀਂ ਕਿਵੇਂ ਤਿਆਰ ਕੀਤਾ ਹੈਗਾ?
ਹਾਂਜੀ
ਜਿਵੇਂ ਬੱਕਰੇ ਦੀ ਖੁਰਾਕ ਥੋੜੀ ਅਲੱਗ ਹੁੰਦੀ ਹੈ ਨਾ, ਇਹਨਾਂ ਨੂੰ ਕੀ ਕੀ ਪਾਉਣੇ ਹੈਗਾ ਖੁਰਾਕ ਦੇ ਵਿੱਚ?
ਹਾਂਜੀ ਹਾਂ, ਇਹਨਾਂ ਨੂੰ ਆਪਾਂ ਕਿਹਾ ਸੀ ਕਿ ਉਹਨਾਂ ਨੂੰ 2.5-3 ਕਿਲੋ ਉਹਨਾਂ ਨੂੰ ਪਾਈ ਦੇ ਸਾਰਿਆਂ ਨੂੰ, ਤੇ ਉਨੀ ਖੁਰਾਕ ਆਪਾਂ ਇਹਨਾਂ ਨੂੰ ਦੋਵਾਂ ਨੂੰ ਪਾਈ ਦੀ ਆ।
ਅੱਛਾ।
ਬਾਕੀ ਇਹਨਾਂ ਨੂੰ ਆਪਾਂ ਕੋਈ ਕਸਰ ਨਹੀਂ ਛੱਡੀ ਖੁਰਾਕ ਦੀ।
ਹੂੰ।
ਮੂੰਗੀ ਮੈਂ ਭਿਉਂਦਾ ਤੇ ਸ਼ਾਮ ਨੂੰ, ਅੱਜ ਭਿਉਂਤੀ ਤੇ ਕੱਲ ਨੂੰ ਸ਼ਾਮ ਨੂੰ ਪਾਉਣੀ ਆ ਉਹ ਮੂੰਗੀ ਭਿਉਂਤੀ ਬਈ, ਸਾਬਤ ਮੂੰਗੀ।
ਹਾਂਜੀ। ਅੱਛਾ, ਸਾਬਤ ਮੂੰਗੀ।
ਉਹ ਪਾਪਾ ਲਿਆਏ ਸੀ, ਗੱਟਾ ਲਿਆਏ ਸੀ, ਉਹ ਇਹਨਾਂ ਨੂੰ ਚਾਰਿਆ।
ਠੀਕ ਹੈ। ਹੂੰ।
ਜੰਡ ਦੀ ਪੱਤੀ ਮਿਲਦੀ ਆ, ਛੋਲਿਆਂ ਦਾ ਛਿਲਕਾ, ਚੋਕਰ ਤੇ ਹੋਰ ਉਹ ਕਾਫੀ ਪਾਉਣੇ ਹੁੰਦੇ ਹੈਗੇ, ਸੋਇਆਬੀਨ ਦਾ ਛਿਲਕਾ, ਕਾਰਗਿਲ ਦੀ ਫੀਡ ਹੋ ਗਈ।
ਹਾਂਜੀ। ਹੂੰ। ਠੀਕ।
ਹਾਂ, ਜਦੋਂ ਛੋਟੇ ਸੀਗੇ, ਜਦੋਂ ਆਪਾਂ ਸਟਾਰਟਿੰਗ ਤੋਂ ਤਿਆਰ ਕਰਨੇ ਆ, ਉਦੋਂ ਉਹ ਪਾਈ ਸੀਗੀ ਕਫ ਸਟਾਰਟਰ, ਕਾਰਗਿਲ ਦੀ ਫੀਡ।
ਹਾਂ। ਠੀਕ ਹੈ ਬਾਈ, ਠੀਕ ਹੈ।
ਜਦੋਂ ਆਪਾਂ ਸ਼ੁਰੂ ਤੋਂ ਦੇ ਦਈਏ ਹਨਾ, ਉਹ ਪਾਉਣ ਲੱਗ ਪਏ, ਫਿਰ ਵਧੀਆ, ਸਾਨੂੰ ਤਾਂ ਵਧੀਆ ਰਿਜ਼ਲਟ ਮਿਲਿਆ ਉਹਦਾ।
ਹੂੰ। ਠੀਕ ਹੈ ਬਾਈ। ਬਾਈ ਜਿਵੇਂ ਹੁਣ ਆਪਾਂ ਆਖਿਰ ਤੇ ਗੱਲ ਕਰੀਏ ਹਨਾ, ਤੁਹਾਡੇ ਵਰਗੇ ਨੌਜਵਾਨ ਆ ਬਹੁਤ ਘੱਟ ਆ ਜਿਹੜੇ ਅੱਜ ਕੱਲ੍ਹ ਮਿਹਨਤ ਕਰਦੇ ਆ, ਆਪਦੇ ਪਰਿਵਾਰ ਦਾ ਸਾਥ ਦਿੰਦੇ ਆ ਹਨਾ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਹਾਂਜੀ ਹਾਂਜੀ ਹਾਂ, ਨੌਜਵਾਨਾਂ ਨੂੰ ਤਾਂ ਮੈਂ ਇਹੀ ਕਹੂੰਗਾ ਬਈ ਕਰੋ ਕੰਮ ਹਨਾ, ਆਪਦਾ ਕੰਮ ਆ, ਕਾਹਦੀ ਸ਼ਰਮ ਆ ਇਹਦੇ 'ਚ।
ਹਾਂਜੀ।
ਪਾਪਾ, ਮੈਂ ਤਾਂ ਬਈ ਇਹੀ ਕਹਿਣਾ, ਜਿਹੜਾ ਤੁਸੀਂ ਕੰਮ ਕਰਦੇ ਆ ਹਨਾ, ਜਾਂ ਤੁਸੀਂ ਕੋਈ ਕੰਮ ਕਰਨ ਦਾ ਸੋਚਿਆ ਗਾ, ਉਹਨੂੰ ਆਪਦਾ ਦਿਲ ਨਾਲ ਕਰੋ, ਪੂਰੀ ਜੀ ਜਾਨ ਲਾ ਦਿਓ।
ਹੂੰ।
ਆਪਾਂ ਕਹਿੰਦੇ ਆ ਕਿ ਕਈ ਹੁਣ ਪੰਜਾਬੀ ਮੁੰਡੇ ਨਾ ਮੇਰੀ ਕਰਕੇ ਬਾਹਰ ਬਹੁਤ ਜਾਂਦੇ ਆ, ਉਹਨਾਂ ਨੂੰ ਵੀ ਆਪਾਂ ਮਾੜਾ ਨਹੀਂ ਕਹਿੰਦੇ, ਕਿ ਕਹਿੰਦੇ ਨਾ ਬਾਹਰ ਜਾਣਾ ਮਾੜਾ ਗਾ, ਪਰ ਉੱਥੇ ਵੀ ਬਹੁਤ ਮਿਹਨਤ ਕਰਦੇ ਆ ਹਨਾ।
ਹੂੰ। ਬਿਲਕੁਲ ਬਾਈ। ਹੂੰ।
ਸੋ ਆਪਾਂ ਐ ਨਹੀਂ ਕਹਿੰਦੇ ਸਾਰੇ ਹੀ ਨੌਜਵਾਨ ਐ ਤੁਰੇ ਵਿਹਲੇ ਤੁਰੇ ਫਿਰਦੇ ਆ। ਸੋ ਮੈਂ ਤਾਂ ਇਹ ਕਹੂੰਗਾ ਬਈ ਆਪਦਾ ਕੰਮ ਕਰੋ, ਐਵੇਂ ਮੇਰੀ ਰੀਸ ਨਾਲ ਤੁਸੀਂ ਵੀਡੀਓ ਵੇਖ ਕੇ ਬੱਕਰੀਆਂ ਵੀ ਨਾ ਰੱਖ ਲਿਓ, ਜਿਹੜਾ ਤੁਹਾਡਾ ਦਿਲ ਕਰਦਾ ਉਹ ਰੱਖੋ, ਕਿਉਂਕਿ ਜਿਹਦੇ 'ਚ ਆਪਾਂ ਦਿਲ ਆਗਾ ਉਹ 'ਚ ਆਪਾਂ ਕਾਮਯਾਬ ਵੀ ਹੋ ਜਾਂਗੇ।
ਹਾਂਜੀ। ਹਾਂ। ਹੂੰ। ਬਿਲਕੁਲ।
ਸੋ ਮੈਂ ਤਾਂ ਇਹੀ ਕਹਿਣਾ, ਬਹੁਤ ਨੌਜਵਾਨ ਸਿਆਣੇ ਵੀ ਪਏ ਆ ਬਹੁਤ, ਮੇਰੇ ਵਰਗੇ ਦਾ ਜਿੰਨੇ ਹੈਗੇ ਮੇਰੇ ਯਾਰ ਦੋਸਤ ਦੋ ਹਨਾ ਜਿੰਨੇ ਵੀ ਆ, ਉਹ ਸਿਆਣੇ ਆ।
ਹੂੰ।
ਇੱਕ ਤਾਂ ਕੈਲਗਰੀ ਬੈਠਾ ਮੁੰਡਾ ਬੜੀ ਮਿਹਨਤ ਕਰਦਾ, ਕਹਿੰਦਾ ਮੈਂ ਵੀ ਮਾਂ ਪਿਓ ਦੀ ਗਰੀਬੀ ਚੱਕਣੀ ਆ ਹਨਾ।
ਹੂੰ। ਠੀਕ।
ਸੋ
ਠੀਕ ਹੈ ਬਾਈ।
ਤੇ ਆਪਣੇ ਕੀ ਸੁਪਨੇ ਆਉਣ ਵਾਲੇ ਸਮੇਂ ਦੇ ਵਿੱਚ?
ਮੇਰਾ ਤਾਂ ਸੁਪਨਾ ਸੀਗਾ ਕੈਨੇਡਾ ਜਾਣ ਦਾ, ਉਹ ਟੁੱਟ ਗਿਆ।
ਅੱਛਾ, ਹੁਣ?
ਨਹੀਂ ਟੁੱਟਿਆ ਕਾਹਦਾ, ਬਸ ਚੰਗਾ ਹੀ ਹੋ ਗਿਆ ਹਨਾ।
ਹਾਂ।
ਹੁਣ ਆਪਾਂ ਵੇਹਣੇ ਆਂਗੇ BSc agriculture ਨਾ, ਉੱਥੇ ਐਡਮਿਸ਼ਨ ਮਿਲ ਜੇ PAU ਚ।
ਹੂੰ
ਸੋ ਉਹ ਤੋਂ ਬਾਅਦ 'ਚ ਜਾਂ ਤਾਂ ਆਪਾਂ ਬੈਂਕਿੰਗ ਦਾ ਵੇਖ ਲਾਂਗੇ ਤੇ ਜਾਂ ਆਪਾਂ GNR ਦਾ ਪੇਪਰ ਦੇ ਕੇ ਸਿੱਧੀ ਟਿਕਟ ਵੀ ਸਰਕਾਰ ਤੋਂ ਲੈ ਕੇ ਜਾਵਾਂਗੇ।
ਹੂੰ ਅੱਛਾ ਅੱਛਾ, ਠੀਕ ਹੈ ਬਾਈ।
ਟਿਕਟ ਦਾ ਖਰਚਾ ਵੀ ਜੋ ਪੇਪਰ ਆਪਣੇ ਵੀ ਇੱਕ ਵਾਰੀ ਬਸ ਇਹੀ ਹੈਗਾ, ਐਡਮਿਸ਼ਨ ਮਿਲ ਜੇ।
ਠੀਕ ਹੈ ਬਾਈ। ਲਓ ਵੀ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਨੌਜਵਾਨ ਦੀਆਂ ਗੱਲਾਂ ਕਿਵੇਂ ਦੀਆਂ ਲੱਗੀਆਂ। ਤੇ ਬਾਈ ਦਾ ਚੈਨਲ ਹੈਗਾ, ਉਹਦੇ ਜਿਹੜਾ ਲਿੰਕ ਆ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਸਕਰੀਨ ਤੇ ਵੀ ਨਾਂ ਚੱਲ ਰਿਹਾ, ਚੈਨਲ ਨੂੰ ਵੀ ਜਰੂਰ ਫੋਲੋ ਕਰਿਓ। ਧੰਨਵਾਦ ਜੀ।
ਧੰਨਵਾਦ।